ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ ਗੁੰ\ਡਾ\ਗ\ਰਦੀ ਦਾ ਨੰ-ਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਪਰਿਵਾਰ ਤੇ ਕੁਝ ਅਣਪਛਾਤੇ ਵਿਅਕਤੀਆਂ ਤੇ ਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਇਸ ਦੌਰਾਨ ਪੀੜਤ ਪਰਿਵਾਰ ਨੇ ਦੱਸਿਆ ਕਿ ਜਦੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹਮਲਾਵਰਾਂ ਵੱਲੋਂ ਮਿਰਚਾਂ ਪਾਈਆਂ ਗਈਆਂ ਤੇ ਉਹਨਾਂ ਕੋਲ ਅਲੱਗ-ਅਲੱਗ ਤਰ੍ਹਾਂ ਦੇ ਹਥਿਆਰ ਸੀ, ਜਿਨ੍ਹਾਂ ਨਾਲ ਕਿ ਪਰਿਵਾਰ ਤੇ ਹਮਲਾ ਕੀਤਾ ਗਿਆ। ਦੱਸਦੇ ਕਿ ਘਟਨਾ ਅੰਮ੍ਰਿਤਸਰ ਦੇ ਮੋਹਕਮਪੁਰਾ ਇਲਾਕੇ ਵਿੱਚ ਵਾਪਰਦੀ ਹੈ, ਜਿੱਥੇ ਕਿ ਇੱਕ ਪਰਿਵਾਰ ਤੇ ਗੁਆਂਢੀਆਂ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਮਿਲ ਕੇ ਹਮਲਾ ਕੀਤਾ ਗਿਆ। ਪੀੜਤ ਪਰਿਵਾਰ ਦਾ ਆਰੋਪ ਹੈ ਕਿ ਉਹਨਾਂ ਦੀ ਜੋ ਘਰ 'ਚ ਲੜਕੀ ਸੀ, ਉਹਨਾਂ ਦੀ ਭੈਣ, ਉਸ ਨਾਲ ਛੇੜਛਾੜ ਕੀਤੀ ਜਾਂਦੀ ਸੀ ਗੁਆਂਢੀਆਂ ਵੱਲੋਂ, ਜਿਸ ਦਾ ਵਿਰੋਧ ਕੀਤਾ ਗਿਆ ਤੇ ਇਸੇ ਦੇ ਹੀ ਗੁੱਸੇ ਵਿੱਚ ਆ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿੱਥੇ ਕਿ ਬੀਤੀ ਰਾਤ ਨੂੰ ਪਹਿਲਾਂ ਗੁਆਂਢੀ ਆਉਂਦੇ ਨੇ, ਉਹਨਾਂ ਦੇ ਅੱਖਾਂ 'ਚ ਮਿਰਚਾਂ ਪਾਏ ਜਾਂਦੇ ਨੇ ਹਮਲਾਵਰਾਂ ਵੱਲੋਂ, ਫਿਰ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਤੇ ਜੋ ਘਰ ਵਿੱਚ ਮਹਿਲਾਵਾਂ ਸੀ ਉਹਨਾਂ ਨਾਲ ਵੀ ਦੁਰਵਿਵਹਾਰ ਕੀਤਾ ਜਾਂਦਾ ਹੈ, ਗਲਤ ਭਾਸ਼ਾ ਵਰਤੀ ਜਾਂਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਜੋ ਪਰਿਵਾਰ ਹੈ, ਹਮਲਾਵਰ ਨੇ, ਗੁਆਂਢੀ ਨੇ, ਉਹਨਾਂ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਸੀ, ਜਿਸ ਦੇ ਚੱਲਦੇ ਉਹਨਾਂ ਨੇ ਪਿਛਲੀ ਵਾਰ ਉਹਨਾਂ ਦੇ ਘਰ ਦੇ ਵਿੱਚ ਬੇਟਾ, ਉਹਨਾਂ ਦਾ ਜੋ ਭਰਾ ਲੱਗਦਾ ਹੈ, ਵੱਡੇ ਭਰਾ ਨੇ ਦੱਸਿਆ ਕਿ ਉਸਦਾ ਭਰਾ ਸੀ, ਉਸ ਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਸ ਦੀ ਮੌਤ ਹੋ ਗਈ। ਪੁਲਿਸ ਕੋਲ ਉਦੋਂ ਵੀ ਮਾਮਲਾ ਗਿਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿੱਥੇ ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਵਾਰ ਪੁਲਿਸ ਉਹਨਾਂ ਨੂੰ ਇਨਸਾਫ ਦੇਵੇ, ਨਹੀਂ ਤਾਂ ਉਹਨਾਂ ਦੇ ਅੱਗੇ ਜਾਨ ਨੂੰ ਵੀ ਖਤਰਾ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਰਾਤ ਸਮੇਂ ਝਗੜੇ ਦੀ ਸੂਚਨਾ ਮਿਲੀ ਸੀ, ਦੋਵਾਂ ਪੱਖਾਂ ਨੂੰ ਸੱਟਾਂ ਲੱਗੀਆਂ ਨੇ ਤੇ ਮੈਡੀਕਲ ਬਣਾ ਕੇ ਡਾਟ ਕਰ ਦਿੱਤੇ ਗਏ ਨੇ। ਮੈਡੀਕਲ ਰਿਪੋਰਟਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਪਰ ਫਿਲਹਾਲ ਸਵਾਲ ਇਹ ਉੱਠਦਾ ਹੈ ਕਿ ਆਖਿਰ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਇਹਦੇ ਵਿੱਚ ਸੱਚ ਕੀ ਹੈ? ਕਿ ਪੁਲਿਸ ਸੱਚ ਲੱਭ ਪਾਏਗੀ? ਕਿ ਸੱਚਮੁੱਚ ਇਸ ਪੀੜਤ ਪਰਿਵਾਰ ਦੇ ਨਾਲ ਪਹਿਲਾਂ ਵੀ ਧੱਕਾ ਹੋ ਚੁੱਕਿਆ ਹੈ, ਜਿੱਥੇ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ? ਕਿਉਂਕਿ ਪਰਿਵਾਰ ਨੇ ਆਰੋਪ ਲਗਾਇਆ ਕਿ ਪੁਲਿਸ ਨੇ ਵੀ ਪਿਛਲੇ ਵਾਰ ਕਾਰਵਾਈ ਨਹੀਂ ਕੀਤੀ ਸੀ, ਇਨਸਾਫ ਨਹੀਂ ਮਿਲਿਆ ਸੀ। ਉਹਨਾਂ ਦੇ ਘਰ 'ਚ ਬੇਟੇ ਦੀ ਮੌਤ ਹੋ ਗਈ, ਪਰ ਉਦੋਂ ਵੀ ਪੁਲਿਸ ਨੇ ਇਨਸਾਫ ਨਹੀਂ ਦਿੱਤਾ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਵਾਰ ਇਸ ਮਾਮਲੇ ਨੂੰ ਗੰਭੀਰਤਾ ਨਾਲ ਦੇਖਦੀ ਹੈ ਜਾਂ ਫਿਰ ਇਹ ਮਾਮਲਾ ਪਹਿਲਾਂ ਵਾਂਗ ਹੀ ਰਫਾ ਦਫਾ ਹੋ ਜਾਵੇਗਾ।
ਭਾਜੀ ਆਪਣਾ?
ਆਪਣਾ ਨਾਮ ਵੀਰ ਜੀ ਬੋਬੀ।
ਤੇ ਕਿਹੜਾ ਰਾਤੀ ਝਗੜਾ ਹੋਇਆ, ਵੀਡੀਓ ਵਾਇਰਲ ਹੋ ਰਹੀ, ਕੀ ਕਾਰਨ ਕੀ ਹੈ ਜੀ?
ਕਾਰਨ ਜੀ ਦੇਖੋ, ਇਹਦਾ ਜੀ ਸਾਹਮਣੇ ਮੰਡੀ ਵਾਲੇ ਨੇ ਮੁੰਡੇ ਆ, ਬਦਮਾਸ਼ ਬਣੇ ਫਿਰਦੇ ਆ, ਚਾਰ ਪੈਸੇ ਕੀ ਆ ਗਏ ਆ, ਇਹ ਸਾਡੀ ਭੈਣ ਨੂੰ ਤੰਗ ਪਰੇਸ਼ਾਨ ਕਰਦੇ ਸੀ। ਠੀਕ ਆ ਜੀ, ਰਾਤੀ ਵੀ ਇਹ ਮੁੰਡੇ ਗੁੰਡ ਲੁੰਡ ਪਾਰਟੀ ਕਾਫੀ ਲੈ ਕੇ ਆ ਗਿਆ, ਇਹ ਸਾਡੇ ਘਰ ਪੈ ਗਿਆ ਆ ਕੇ ਸਾਨੂੰ। ਇਹਨਾਂ ਨੇ ਸਾਡੇ ਭਰਾ ਤੇ ਸਾਡੇ ਸੱਟਾਂ ਸੁੱਟਾਂ ਮਾਰੀਆਂ ਇਹਨਾਂ ਨੇ।
ਹਾਂਜੀ, ਇਹ ਕਾਫੀ ਚਿਰ ਤੋਂ ਸਾਨੂੰ ਪਰੇਸ਼ਾਨ ਕਰ ਰਿਹਾ। ਪਿਛਲੇ ਸਾਲ ਵੀ ਇਹਨਾਂ ਸਾਡੇ ਇੱਕ ਭਰਾ ਦਾ ਕਤਲ ਕਰ ਦਿੱਤਾ ਇਹਨਾਂ ਨੇ। ਇਹਨਾਂ ਬਾਹਰੋਂ ਗੁੰਡੇ ਬੁਲਾ ਕੇ ਮਾਰੇ, ਉਹਦੇ ਅੰਦਰ ਸੱਟਾਂ ਪੇਟਾਂ ਲੱਗ ਗਈਆਂ ਤੇ ਖੂਨ ਦੀ ਉਲਟੀਆਂ ਮਾਰਦਾ ਮਾਰਦਾ ਵਿਚਾਰਾ ਮਰ ਗਿਆ।
ਹੁਣ ਸੱਟ ਕਿਹਦੇ ਕਿਹਦੇ ਲੱਗੀ?
ਹੁਣ ਸੱਟਾਂ ਛੋਟੇ ਭਰਾ ਦੇ ਲੱਗੀਆਂ, ਉਹਦੇ ਨਾੜ ਨੂੜ ਵੱਢੀ ਗਈ ਆ। ਮੇਰੇ ਵਿੱਚ ਚਲੋ ਮਾਸ ਮੂਸ ਹੀ ਪਾਟਾ ਹੋਏਗਾ, ਜ਼ਿਆਦਾ ਨਹੀਂ ਲੱਗਾ।
ਟੋਟਲ ਕਿੰਨੇ ਕੇ ਜਾਣੇ ਸੀਗੇ ਰਾਤ?
ਉਹ ਘੱਟੋ ਘੱਟ ਵੀਰ ਜੀ ਤੀਹ ਚਾਲੀ ਜਣੇ ਸੀ। ਉਹ ਤੇ ਸਾਨੂੰ ਮਾਰਨ ਦੇ, ਕਤਲ ਦੇ ਕਰਨ ਦੇ ਲੈ ਕੇ ਮੱਕੇ ਰਾਤ ਦੇ ਚ ਆਏ ਸੀ, ਹਥਿਆਰ ਲੈ ਕੇ ਆਏ ਸੀ।
ਹਥਿਆਰ ਲੈ ਕੇ ਆਏ?
ਅਸੀਂ ਭੈਣ ਦੇ ਵੀ ਹੱਥੀ ਪਏ, ਆਉਂਦੇ ਜਾਂਦੇ ਧਮਕੀਆਂ ਵੀ ਲਾਉਂਦਾ ਇਹਦਾ ਸਭ ਤੋਂ ਛੋਟਾ ਮੁੰਡਾ।
ਤੁਹਾਡੀ ਭੈਣ ਦੇ ਵੀ ਹੱਥੀਂ ਪਏ? ਕੀ ਕਹਿੰਦਾ?
ਇਹ ਆ ਮੈਂ ਨੀ ਕੁੜੀ ਕਾੜੀ ਦੇਖਦਾ, ਮੈਂ ਵੱਢ ਦੇਣੇ, ਮੈਂ ਮੈਂ ਨਹੀਂ ਦੇਖਦਾ ਹੁੰਦਾ, ਜਿਹੜਾ ਮਰਜ਼ੀ ਅੱਗੇ ਆ ਜੇ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਕੰਪਲੇਂਟ ਕੀਤੀ ਵੀਰ ਜੀ, ਸੁਣਵਾਈ ਨਹੀਂ ਹੋ ਰਹੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ। ਸਾ ਦੂਜੀ ਵਾਰੀ ਪਹਿਲੇ ਸਾਡੇ ਛੋਟੇ ਭਰਾ ਦਾ ਕਤਲ ਕਰ ਦਿੱਤਾ, ਮਾਰਨ ਤੱਕ ਜਾ ਰਹੇ ਇੰਨੇ ਇੰਨੇ ਬੰਦੇ, ਗਲੀ ਮਹੱਲਾ ਗੁਆਂਢੀ ਹੈ। ਤੁਸੀਂ ਦੱਸ, ਤੀਹ ਚਾਲੀ ਚਾਲੀ ਮੁੰਡੇ ਲੈ ਕੇ ਸਾਡੇ ਨੂੰ, ਅਸੀਂ ਕੋਈ ਬਦਮਾਸ਼ ਆ ਜਾਂ ਅਸੀਂ ਲੜ- ਲੜਨ ਵਾਲੇ ਤੁਹਾਨੂੰ?
ਕੋਈ ਮਿਰਚਾਂ ਦਾ ਵੀ ਕਿਹਾ ਗਿਆ ਮਿਰਚ?
ਮਰਚਾਂ ਵੀਰ ਜੀ, ਇਹਨਾਂ ਨੇ ਮੇਰੇ ਵੀ ਮਰਚਾਂ ਪਾਈਆਂ, ਭਰਾ ਦੇ ਮੇਰੇ ਵੀ ਪਾਈਆਂ, ਰਾਤ ਦੀਆਂ ਭੈਣ ਦੇ ਪਾਈਆਂ ਨਾਲੇ।
ਠੀਕ।
ਮਰਚਾਂ ਪਾ ਕੇ ਸਾਡਾ ਇਹ ਕਰ- ਕਰਕੇ ਘਾਟਾ ਹੋ ਗਿਆ ਨਾ। ਇਹ ਤਾਂ ਪੂਰੀ ਪਲਾਨਿੰਗ ਚਾਹੀਦੀ, ਅਸੀਂ ਤਾਂ ਰੋਟੀ ਖਾ ਰਹੇ ਸੀ।
ਠੀਕ। ਮਾਰਨ ਦੀ ਨੀਂਦ ਨਾ ਆਈ?
ਹਾਂਜੀ।
ਤੁਹਾਨੂੰ ਮਾਰਨ ਦੀ ਨੀਂਦ ਨਾ ਆਈ?
ਮਾ- ਮਾਰ ਹੀ ਦੇਣਾ ਸੀ ਵੀਰ ਜੀ ਜੇ ਅਸੀਂ ਨਹੀਂ ਆਪਣਾ ਬਚਾਅ ਕਰਾਂਦੇ ਤੇ। ਜਿੱਦਾਂ ਤੀਹ ਚਾਲੀ ਮੁੰਡੇ ਹੀ ਹਥਿਆਰ ਲੈ ਕੇ ਆਏ ਸੀ ਪੂਰੇ। ਆਹ ਖੂਨ ਦੇਖਿਓ ਤੂੰ ਸਾਰਾ ਗਲੀ ਵਿੱਚ, ਤੁਸੀਂ ਦੇਖਿਆ ਹੀ ਹੋਵੇਗਾ।
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਕੀ ਮਾਮਲਾ ਕੀ ਹੈ?
ਦੋਨਾਂ ਪਾਰਟੀਆਂ 'ਚ ਝਗੜਾ ਹੋਇਆ ਸੀ, ਦੋਨਾਂ ਦੀਆਂ ਦਰਖਾਸਤਾਂ ਲੈ ਲਈਆਂ, ਡਾਕਟਰ ਕੱਟ ਕੇ ਦੇ ਦਿੱਤੇ ਆ। ਜੋ ਨਤੀਜੇ ਆਉਣਗੇ, ਕਾਰਵਾਈ ਕੀਤੀ ਜਾਏਗੀ।